Punjab ਦੀ ਮਾਨ ਸਰਕਾਰ ਦੀ ਭ੍ਰਿਸ਼ਟਾਚਾਰ ਦੇ ਵਿਰੁੱਧ ਸਭ ਤੋਂ ਵੱਡੀ ਕਾਰਵਾਈ। ਦਰਅਸਲ ਸਰਕਾਰ ਨੇ ਆਪਣੀ ਪਾਰਟੀ ਦੇ ਜਲੰਧਰ ਸੈਂਟਰਲ ਤੋਂ ਵਿਧਾਇਕ raman arora ਦੇ ਖਿਲਾਫ ਭ੍ਰਿਸ਼ਟਾਚਾਰ ਨੂੰ ਲੈ ਕੇ ਐਕਸ਼ਨ ਲੈ ਲਿਆ। ਤਾਂ ਉਹਨਾਂ ਦੀ ਜਲੰਧਰ ਸਥਿਤ ਰਿਹਾਇਸ਼ ਤੇ vigilance ਨੇ ਛਾਪਾ ਮਾਰਿਆ। ਦੱਸਿਆ ਜਾ ਰਿਹਾ ਹੈ ਕਿ raman arora Jalandhar ਨਗਰ ਨਿਗਮ ਦੇ ਅਧਿਕਾਰੀਆਂ ਦੇ ਰਾਹੀਂ ਮਾਸੂਮ ਲੋਕਾਂ ਨੂੰ ਝੂਠੇ ਨੋਟਿਸ ਭੇਜਦੇ ਸਨ ਤੇ ਫਿਰ ਉਹ ਪੈਸੇ ਲੈਂਦੇ ਸੀ ਤੇ ਉਹਨਾਂ ਨੋਟਿਸਾਂ ਨੂੰ ਹਟਾ ਦਿੰਦੇ ਸਨ। ਭ੍ਰਿਸ਼ਟਾਚਾਰ ਦੇ ਵਿਰੁੱਧ ਮੁਹਿੰਮ ਦੇ ਹਿੱਸੇ ਵਜੋਂ vigilance ਟੀਮ ਨੇ ਆਪ ਵਿਧਾਇਕ raman arora ਗ੍ਰਿਫਤਾਰ ਕਰ ਲਿਆ। ਜਾਣਕਾਰੀ ਮੁਤਾਬਕ vigilance ਨੇ ਸ਼ੁੱਕਰਵਾਰ ਸਵੇਰੇ ਵਿਧਾਇਕ raman arora ਦੇ ਘਰ ਛਾਪਾ ਮਾਰਿਆ। vigilance ਟੀਮ ਉਹਨਾਂ ਦੇ ਘਰ ਪਹੁੰਚਦੀ ਹੈ ਤੇ ਪਿਛਲੇ ਦਿਨੀ ਸਰਕਾਰ ਨੇ raman arora ਦੇ ਸੁਰੱਖਿਆ ਮੁਲਾਜ਼ਮ ਵੀ ਵਾਪਸ ਲਏ ਸਨ। ਉਹਨਾਂ ਖਿਲਾਫ ਭ੍ਰਿਸ਼ਟਾਚਾਰ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਮਿਲੀਆਂ, ਜਿਸ ਤਹਿਤ vigilance ਦੇ ਵੱਲੋਂ ਇਹ ਐਕਸ਼ਨ ਲੈ ਲਿਆ ਗਿਆ। ਤਾਂ ਜ਼ਿਕਰਯੋਗ ਹੈ ਕਿ vigilance ਦੇ ਵੱਲੋਂ ਕੁਝ ਦਿਨਾਂ ਪਹਿਲਾਂ ਨਗਰ ਨਿਗਮ ਜਲੰਧਰ ਦੇ ਵਿੱਚ ਤੈਨਾਤ ਏਟੀਪੀ ਸੁਖਦੇਵ ਵਸ਼ਿਸ਼ਟ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਗ੍ਰਿਫਤਾਰ ਕੀਤਾ ਸੀ ਤੇ ਉਸ ਦਿਨ ਤੋਂ ਹੀ ਚਰਚਾਵਾਂ ਬਾਜ਼ਾਰ ਦੇ ਵਿੱਚ ਗਰਮ ਸਨ ਕਿ ਸੁਖਦੇਵ ਵਸ਼ਿਸ਼ਟ ਆਪ ਦੇ ਵਿਧਾਇਕ raman arora ਦੇ ਕਾਫੀ ਕਰੀਬੀ ਨੇ ਤੇ ਵਿਧਾਇਕ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ। ਤਾਂ ਇਹ ਵੀ ਦੱਸ ਦਈਏ ਕਿ ਮਾਨ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਬਹੁਤ ਸਾਰੇ ਸਾਬਕਾ ਵਿਧਾਇਕਾਂ, ਮੰਤਰੀਆਂ, ਅਫਸਰਾਂ ਤੇ vigilance ਦੀ ਕਾਰਵਾਈ ਕਰ ਰਹੀ ਹੈ ਤੇ ਮਾਨ ਸਰਕਾਰ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਅਜਿਹੀਆਂ ਕਾਰਵਾਈਆਂ ਵੇਖਣ ਨੂੰ ਮਿਲ ਰਹੀਆਂ ਨੇ। ਇਹਨਾਂ ਵਿੱਚੋਂ ਕਈ ਜੇਲ੍ਹ ਦੇ ਵਿੱਚ ਬੰਦ ਨੇ, ਕਈ ਜ਼ਮਾਨਤ ਤੇ ਬਾਹਰ ਆ ਚੁੱਕੇ ਨੇ। ਮੁੱਖ ਮੰਤਰੀ bhagwant mann ਸਿੱਧੇ ਸ਼ਬਦਾਂ ਦੇ ਵਿੱਚ ਕਹਿ ਚੁੱਕੇ ਨੇ, ਭ੍ਰਿਸ਼ਟਾਚਾਰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਭਾਵੇਂ ਸਾਡਾ ਕੋਈ ਲੀਡਰ ਹੋਵੇ ਜਾਂ ਅਫਸਰ ਹੀ ਕਿਉਂ ਨਾ ਹੋਵੇ। ਇੱਥੋਂ ਤੱਕ ਕਿ ਮਾਨ ਸਰਕਾਰ ਨੇ ਆਪਣੇ ਇੱਕ ਮੰਤਰੀ ਨੂੰ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਕਰਵਾਇਆ ਤੇ ਮੰਤਰੀ ਮੰਡਲ ਦੇ ਵਿੱਚੋਂ ਵੀ ਬਰਖਾਸਤ ਕਰ ਦਿੱਤਾ। ਤੇ ਇੱਕ ਹੋਰ ਵੱਡੀ ਕਾਰਵਾਈ aam admi party ਦੇ ਹੀ ਵਿਧਾਇਕ ਤੇ ਹੋਈ ਹੈ, ਜਿਸ ਤੇ ਵੱਡੇ ਇਲਜ਼ਾਮ ਨੇ ਤਾਂ ਗ੍ਰਿਫਤਾਰੀ ਹੋ ਚੁੱਕੀ ਹੈ। ਦੱਸ ਦਈਏ ਕਿ ਘਰ ਦੇ ਵਿੱਚ vigilance ਰੇਡ ਕਰਦੀ ਹੈ ਜਲੰਧਰ ਸੈਂਟਰਲ ਤੋਂ ਵਿਧਾਇਕ ਨੇ raman arora, ਜਿਨ੍ਹਾਂ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਤਹਿਤ ਵੱਡਾ ਐਕਸ਼ਨ ਲਿਆ ਗਿਆ। ਦਰਅਸਲ ਕਈ ਸ਼ਿਕਾਇਤਾਂ raman arora ਦੇ ਖਿਲਾਫ ਮਿਲਦੀਆਂ ਨੇ, ਜਿਨ੍ਹਾਂ ਸ਼ਿਕਾਇਤਾਂ ਤੋਂ ਬਾਅਦ ਇਹ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। vigilance ਟੀਮ ਘਰ ਦੇ ਵਿੱਚ ਰੇਡ ਕਰਨ ਪਹੁੰਚਦੀ ਹੈ, ਕਈ ਸਬੂਤ, ਕਈ ਦਸਤਾਵੇਜ਼ ਖੰਗਾਲੇ ਗਏ, ਜਿਸ ਤੋਂ ਬਾਅਦ raman arora ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਤਾਂ aam admi party ਦਾ ਇਹ ਵਿਧਾਇਕ ਹੁਣ ਬੁਰਾ ਫਸਦਾ ਹੋਇਆ ਵਿਖਾਈ ਦੇ ਰਿਹਾ। ਭ੍ਰਿਸ਼ਟਾਚਾਰ ਵਿਰੁੱਧ ਮੁਹਿੰਮ ਦੇ ਸਿੱਟੇ ਵਜੋਂ ਹੀ vigilance ਟੀਮ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ raman arora ਦੇ ਘਰ ਛਾਪਾ ਵੱਜਦਾ ਹੈ। ਭ੍ਰਿਸ਼ਟਾਚਾਰ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਉਹਨਾਂ ਤੇ ਮਿਲੀਆਂ ਸਨ। ਇਸ ਤੋਂ ਪਹਿਲਾਂ ਬੀਤੇ ਦਿਨੀ ਦੱਸਿਆ ਜਾ ਰਿਹਾ ਕੁਝ ਦਿਨਾਂ ਪਹਿਲਾਂ ਨਗਰ ਨਿਗਮ ਜਲੰਧਰ ਦੇ ਵਿੱਚ ਤੈਨਾਤ ਏਟੀਪੀ ਸੁਖਦੇਵ ਵਸ਼ਿਸ਼ਟ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਗ੍ਰਿਫਤਾਰ ਹੁੰਦੇ ਨੇ, ਜੋ ਕਿ ਇਸ ਵਿਧਾਇਕ ਦੇ ਕਾਫੀ ਕਰੀਬੀ ਸਨ। ਉਸ ਵੇਲੇ ਤੋਂ ਹੀ ਚਰਚਾਵਾਂ ਸਨ ਕਿ ਇਹ ਹੁਣ ਗਾਜ ਜਿਹੜੀ ਹੈ ਉਹ ਵਿਧਾਇਕ ਤੇ ਵੀ ਡਿੱਗ ਸਕਦੀ ਹੈ ਤੇ ਹੁਣ ਵੱਡੀ ਕਾਰਵਾਈ ਵਿਧਾਇਕ raman arora ਤੇ ਕਰ ਦਿੱਤੀ ਗਈ ਹੈ। ਪੰਜਾਬ ਦੀ ਮਾਨ ਸਰਕਾਰ ਦੀ ਭ੍ਰਿਸ਼ਟਾਚਾਰ ਦੇ ਵਿਰੁੱਧ ਸਭ ਤੋਂ ਵੱਡੀ ਕਾਰਵਾਈ। ਦਰਅਸਲ ਸਰਕਾਰ ਨੇ ਆਪਣੀ ਪਾਰਟੀ ਦੇ ਜਲੰਧਰ ਸੈਂਟਰਲ ਤੋਂ ਵਿਧਾਇਕ raman arora ਦੇ ਖਿਲਾਫ ਭ੍ਰਿਸ਼ਟਾਚਾਰ ਨੂੰ ਲੈ ਕੇ ਐਕਸ਼ਨ ਲੈ ਲਿਆ।
ਤਾਂ ਉਹਨਾਂ ਦੀ ਜਲੰਧਰ ਸਥਿਤ ਰਿਹਾਇਸ਼ ਤੇ vigilance ਨੇ ਛਾਪਾ ਮਾਰਿਆ। ਦੱਸਿਆ ਜਾ ਰਿਹਾ ਹੈ ਕਿ raman arora ਜਲੰਧਰ ਨਗਰ ਨਿਗਮ ਦੇ ਅਧਿਕਾਰੀਆਂ ਦੇ ਰਾਹੀਂ ਮਾਸੂਮ ਲੋਕਾਂ ਨੂੰ ਝੂਠੇ ਨੋਟਿਸ ਭੇਜਦੇ ਸਨ ਤੇ ਫਿਰ ਉਹ ਪੈਸੇ ਲੈਂਦੇ ਸੀ ਤੇ ਉਹਨਾਂ ਨੋਟਿਸਾਂ ਨੂੰ ਹਟਾ ਦਿੰਦੇ ਸਨ। ਭ੍ਰਿਸ਼ਟਾਚਾਰ ਦੇ ਵਿਰੁੱਧ ਮੁਹਿੰਮ ਦੇ ਹਿੱਸੇ ਵਜੋਂ vigilance ਟੀਮ ਨੇ ਆਪ ਵਿਧਾਇਕ raman arora ਗ੍ਰਿਫਤਾਰ ਕਰ ਲਿਆ। ਜਾਣਕਾਰੀ ਮੁਤਾਬਕ vigilance ਨੇ ਸ਼ੁੱਕਰਵਾਰ ਸਵੇਰੇ ਵਿਧਾਇਕ raman arora ਦੇ ਘਰ ਛਾਪਾ ਮਾਰਿਆ। Vigilance ਟੀਮ ਉਹਨਾਂ ਦੇ ਘਰ ਪਹੁੰਚਦੀ ਹੈ ਤੇ ਪਿਛਲੇ ਦਿਨੀ ਸਰਕਾਰ ਨੇ raman arora ਦੇ ਸੁਰੱਖਿਆ ਮੁਲਾਜ਼ਮ ਵੀ ਵਾਪਸ ਲਏ ਸਨ। ਉਹਨਾਂ ਖਿਲਾਫ ਭ੍ਰਿਸ਼ਟਾਚਾਰ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਮਿਲੀਆਂ, ਜਿਸ ਤਹਿਤ vigilance ਦੇ ਵੱਲੋਂ ਇਹ ਐਕਸ਼ਨ ਲੈ ਲਿਆ ਗਿਆ। ਤਾਂ ਜ਼ਿਕਰਯੋਗ ਹੈ ਕਿ vigilance ਦੇ ਵੱਲੋਂ ਕੁਝ ਦਿਨਾਂ ਪਹਿਲਾਂ ਨਗਰ ਨਿਗਮ ਜਲੰਧਰ ਦੇ ਵਿੱਚ ਤੈਨਾਤ ਏਟੀਪੀ ਸੁਖਦੇਵ ਵਸ਼ਿਸ਼ਟ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਗ੍ਰਿਫਤਾਰ ਕੀਤਾ ਸੀ ਤੇ ਉਸ ਦਿਨ ਤੋਂ ਹੀ ਚਰਚਾਵਾਂ ਬਾਜ਼ਾਰ ਦੇ ਵਿੱਚ ਗਰਮ ਸਨ ਕਿ ਸੁਖਦੇਵ ਵਸ਼ਿਸ਼ਟ ਆਪ ਦੇ ਵਿਧਾਇਕ raman arora ਦੇ ਕਾਫੀ ਕਰੀਬੀ ਨੇ ਤੇ ਵਿਧਾਇਕ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ। ਤਾਂ ਇਹ ਵੀ ਦੱਸ ਦਈਏ ਕਿ ਮਾਨ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਬਹੁਤ ਸਾਰੇ ਸਾਬਕਾ ਵਿਧਾਇਕਾਂ, ਮੰਤਰੀਆਂ, ਅਫਸਰਾਂ ਤੇ vigilance ਦੀ ਕਾਰਵਾਈ ਕਰ ਰਹੀ ਹੈ ਤੇ ਮਾਨ ਸਰਕਾਰ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਅਜਿਹੀਆਂ ਕਾਰਵਾਈਆਂ ਵੇਖਣ ਨੂੰ ਮਿਲ ਰਹੀਆਂ ਨੇ। ਇਹਨਾਂ ਵਿੱਚੋਂ ਕਈ ਜੇਲ੍ਹ ਦੇ ਵਿੱਚ ਬੰਦ ਨੇ, ਕਈ ਜ਼ਮਾਨਤ ਤੇ ਬਾਹਰ ਆ ਚੁੱਕੇ ਨੇ। ਮੁੱਖ ਮੰਤਰੀ bhagwant mann ਸਿੱਧੇ ਸ਼ਬਦਾਂ ਦੇ ਵਿੱਚ ਕਹਿ ਚੁੱਕੇ ਨੇ, ਭ੍ਰਿਸ਼ਟਾਚਾਰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਭਾਵੇਂ ਸਾਡਾ ਕੋਈ ਲੀਡਰ ਹੋਵੇ ਜਾਂ ਅਫਸਰ ਹੀ ਕਿਉਂ ਨਾ ਹੋਵੇ। ਇੱਥੋਂ ਤੱਕ ਕਿ ਮਾਨ ਸਰਕਾਰ ਨੇ ਆਪਣੇ ਇੱਕ ਮੰਤਰੀ ਨੂੰ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਕਰਵਾਇਆ ਤੇ ਮੰਤਰੀ ਮੰਡਲ ਦੇ ਵਿੱਚੋਂ ਵੀ ਬਰਖਾਸਤ ਕਰ ਦਿੱਤਾ। ਤੇ ਇੱਕ ਹੋਰ ਵੱਡੀ ਕਾਰਵਾਈ aam admi party ਦੇ ਹੀ ਵਿਧਾਇਕ ਤੇ ਹੋਈ ਹੈ, ਜਿਸ ਤੇ ਵੱਡੇ ਇਲਜ਼ਾਮ ਨੇ ਤਾਂ ਗ੍ਰਿਫਤਾਰੀ ਹੋ ਚੁੱਕੀ ਹੈ। ਦੱਸ ਦਈਏ ਕਿ ਘਰ ਦੇ ਵਿੱਚ vigilance ਰੇਡ ਕਰਦੀ ਹੈ ਜਲੰਧਰ ਸੈਂਟਰਲ ਤੋਂ ਵਿਧਾਇਕ ਨੇ raman arora, ਜਿਨ੍ਹਾਂ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਤਹਿਤ ਵੱਡਾ ਐਕਸ਼ਨ ਲਿਆ ਗਿਆ। ਦਰਅਸਲ ਕਈ ਸ਼ਿਕਾਇਤਾਂ raman arora ਦੇ ਖਿਲਾਫ ਮਿਲਦੀਆਂ ਨੇ, ਜਿਨ੍ਹਾਂ ਸ਼ਿਕਾਇਤਾਂ ਤੋਂ ਬਾਅਦ ਇਹ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। Vigilance ਟੀਮ ਘਰ ਦੇ ਵਿੱਚ ਰੇਡ ਕਰਨ ਪਹੁੰਚਦੀ ਹੈ, ਕਈ ਸਬੂਤ, ਕਈ ਦਸਤਾਵੇਜ਼ ਖੰਗਾਲੇ ਗਏ, ਜਿਸ ਤੋਂ ਬਾਅਦ raman arora ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਤਾਂ aam admi party ਦਾ ਇਹ ਵਿਧਾਇਕ ਹੁਣ ਬੁਰਾ ਫਸਦਾ ਹੋਇਆ ਵਿਖਾਈ ਦੇ ਰਿਹਾ। ਭ੍ਰਿਸ਼ਟਾਚਾਰ ਵਿਰੁੱਧ ਮੁਹਿੰਮ ਦੇ ਸਿੱਟੇ ਵਜੋਂ ਹੀ vigilance ਟੀਮ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ raman arora ਦੇ ਘਰ ਛਾਪਾ ਵੱਜਦਾ ਹੈ। ਭ੍ਰਿਸ਼ਟਾਚਾਰ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਉਹਨਾਂ ਤੇ ਮਿਲੀਆਂ ਸਨ। ਇਸ ਤੋਂ ਪਹਿਲਾਂ ਬੀਤੇ ਦਿਨੀ ਦੱਸਿਆ ਜਾ ਰਿਹਾ ਕੁਝ ਦਿਨਾਂ ਪਹਿਲਾਂ ਨਗਰ ਨਿਗਮ ਜਲੰਧਰ ਦੇ ਵਿੱਚ ਤੈਨਾਤ ਏਟੀਪੀ ਸੁਖਦੇਵ ਵਸ਼ਿਸ਼ਟ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਗ੍ਰਿਫਤਾਰ ਹੁੰਦੇ ਨੇ, ਜੋ ਕਿ ਇਸ ਵਿਧਾਇਕ ਦੇ ਕਾਫੀ ਕਰੀਬੀ ਸਨ। ਉਸ ਵੇਲੇ ਤੋਂ ਹੀ ਚਰਚਾਵਾਂ ਸਨ ਕਿ ਇਹ ਹੁਣ ਗਾਜ ਜਿਹੜੀ ਹੈ ਉਹ ਵਿਧਾਇਕ ਤੇ ਵੀ ਡਿੱਗ ਸਕਦੀ ਹੈ ਤੇ ਹੁਣ ਵੱਡੀ ਕਾਰਵਾਈ ਵਿਧਾਇਕ raman arora ਤੇ ਕਰ ਦਿੱਤੀ ਗਈ ਹੈ।